bhagat namdev ji ਦੇ ਪਿਤਾ ਜੀ ਭਗਵਾਨ ਦੇ ਭਗਤ ਸਨ। ਆਪ ਜੀ ਹਰ ਰੋਜ਼ ਗਾਂ ਦੇ ਤਾਜ਼ੇ ਦੁੱਧ ਦਾ ਭੋਗ ਭਗਵਾਨ ਨੂੰ ਲਾਉਂਦੇ ਸਨ। ਇਹ ਇਹਨਾਂ ਦਾ ਨਿਤਨੇਮ ਸੀ। ਇੱਕ ਵਾਰ ਇਹਨਾਂ ਦੇ ਪਿਤਾ ਜੀ ਨੂੰ ਕਿਸੇ ਕੰਮ ਲਈ ਕਿਤੇ ਹੋਰ ਜਾਣਾ ਪਿਆ ਤਾਂ ਆਪ ਜੀ ਦੇ ਪਿਤਾ ਜੀ ਆਪ ਜੀ ਨੂੰ ਆਖ ਕੇ ਗਏ ਕਿ
ਬੇਟਾ ਨਾਮਦੇਵ, ਕੱਲ੍ਹ ਮੈਂ ਕਿਸੇ ਕੰਮ ਲਈ ਜਾਣਾ ਹੈ। ਤੁਸਾਂ ਇੰਜ ਕਰਨਾ ਕਿ ਠਾਕਰਾਂ ਨੂੰ ਭੋਗ ਤਾਜ਼ੇ ਦੁੱਧ ਦਾ ਲਾਉਣਾ ਹੈ। ਇਹ ਤੁਹਾਡੀ ਜ਼ਿੰਮੇਵਾਰੀ ਹੈ, ਜਿਸ ਤਰ੍ਹਾਂ ਮੈਂ ਲਾਉਂਦਾ ਉਵੇਂ ਲਾਉਣਾ ਹੈ। ਚੰਗਾ ਪਿਤਾ ਜੀ, ਮੈਂ ਪੂਰੇ ਵਿਧੀ ਵਿਧਾਨ ਨਾਲ ਤਾਜ਼ੇ ਦੁੱਧ ਦਾ ਹੀ ਭੋਗ ਠਾਕਰਾਂ ਨੂੰ ਅੰਮ੍ਰਿਤ ਵੇਲੇ ਲਾਵਾਂਗਾ, ਤੁਸੀਂ ਫਿਕਰ ਨਾ ਕਰੋ।
ਤਾਂ ਦੂਜੇ ਦਿਨ bhagat namdev ji ਨੇ ਗਾਂ ਦਾ ਤਾਜ਼ਾ ਦੁੱਧ ਲੈ ਲਿਆ ਤੇ ਠਾਕਰਾਂ ਦੇ ਮੂਹਰੇ ਲੈ ਕੇ ਖੜ੍ਹ ਗਏ ਤੇ ਬੇਨਤੀਆਂ ਕਰਨ ਲੱਗੇ ਕਿ
ਵਿਠਲ ਜੀ, ਦੁੱਧ ਨਹੀਂ ਪੀਂਦੇ, ਕੀ ਗੱਲ ਏ? ਫਿਰ ਕੀ ਹੋਇਆ ਜੇ ਬੱਚਾ, ਪਰ ਦੁੱਧ ਵਿੱਚ ਤਾਂ ਫਰਕ ਨਹੀਂ। ਇਹ ਜ਼ਰੂਰ ਪੀਓ, ਯਾਦ ਰੱਖੋ ਜੇ ਤੁਸੀਂ ਨਹੀਂ ਪੀਓਗੇ ਤਾਂ ਮੈਂ ਵੀ ਦੁੱਧ ਪੀਣਾ ਛੱਡ ਦੇਵਾਂਗਾ, ਇੱਥੋਂ ਤੱਕ ਕਿ ਅੰਨ ਖਾਣਾ ਵੀ ਛੱਡ ਦੇਵਾਂਗਾ। ਤੁਸੀਂ ਕਿਉਂ ਨਹੀਂ ਦੁੱਧ ਪੀਂਦੇ? ਕੀ ਹੋਇਆ ਜੇ ਮੈਂ ਬੱਚਾ ਵਾਂ?
ਭਗਤ ਦੀਆਂ ਇੰਨੀਆਂ ਬੇਨਤੀਆਂ ਸੁਣ ਕੇ ਭਗਵਾਨ ਜੀ ਆਪ ਹਾਜ਼ਰ ਹੋ ਗਏ ਤੇ ਉਹ ਦੁੱਧ ਦਾ ਗੜਵਾ ਉਹਨਾਂ ਨੇ ਆਪਣੇ ਹੱਥ ਲੈ ਲਿਆ ਤੇ ਛਕ ਲਿਆ। ਤੇ ਕੁਝ ਸਮੇਂ ਬਾਅਦ ਭਗਵਾਨ ਜੀ ਦਰਸ਼ਨ ਦੇ ਕੇ ਭਗਤ ਨੂੰ ਅਲੋਪ ਹੋ ਗਏ। ਉਸ ਤੋਂ ਬਾਅਦ ਜਦੋਂ ਜਦੋਂ bhagat namdev ji ਦੇ ਪਿਤਾ ਜੀ ਆਏ ਤਾਂ ਭਗਤ ਜੀ ਨੇ ਉਹਨਾਂ ਨੂੰ ਸਾਰੀ ਵਿਥਿਆ ਸੁਣਾਈ ਤੇ ਉਹ ਵੀ ਜਿੱਦ ਕਰਨ ਲੱਗੇ ਕਿ ਮੈਨੂੰ ਵੀ ਦਰਸ਼ਨ ਭਗਵਾਨ ਦੇ ਕਰਾ ਦਿਓ। ਤਾਂ ਫਿਰ ਦੂਜੇ ਦਿਨ ਆਪ ਜੀ ਬੇਨਤੀ ਭਰਿਆ ਸ਼ਬਦ ਗਾਇਨ ਕਰਨ ਲੱਗੇ ਕਿ
ਦੂਧ ਕਟੋਰੇ ਗੜਵੇ ਪਾਣੀ, ਕਪਲ ਗਾਏ ਨਾਮੇ ਦੁਹਿਆਨੀ। ਦੁੱਧ ਪੀਓ ਗੋਬਿੰਦੇ ਰਾਏ, ਦੁੱਧ ਪੀਓ ਮੇਰਾ ਮਨ ਪਤਿਆਏ, ਨਹੀਂ ਤਾਂ ਕਰ ਕੋ ਬਾਪ ਰਿਸਾਏ। ਰਹਾਉ। ਸੋਇਨ ਕਟੋਰੀ ਅੰਮ੍ਰਿਤ ਭਰੀ, ਲੈ ਨਾਮੇ ਹਰਿ ਅਗੇ ਧਰੀ। ਏਕ ਭਗਤ ਮੇਰੇ ਹਿਰਦੇ ਬਸੇ, ਨਾਮੇ ਦੇ ਵੇਖ ਨਰੈਣ ਹਸੇ। ਦੁੱਧ ਪੀਆਏ ਭਗਤ ਕਰ ਗਿਆ, ਨਾਮੇ ਹਰ ਕਾ ਦਰਸ਼ਨ ਪਿਆ।
ਭਗਤ ਜੀ ਇੰਨੀਆਂ ਬੇਨਤੀਆਂ ਕਰ ਹੀ ਰਹੇ ਸਨ ਕਿ ਭਗਵਾਨ ਜੀ ਆ ਹਾਜ਼ਰ ਹੋਏ। ਉਹਨਾਂ ਨੇ ਦਰਸ਼ਨ ਦੇ ਕੇ ਇਹਨਾਂ ਦੇ ਪਿਤਾ ਜੀ ਨੂੰ ਨਿਹਾਲ ਕਰ ਦਿੱਤਾ ਤੇ ਥੋੜ੍ਹੇ ਸਮੇਂ ਬਾਅਦ ਹੀ ਉਹਨਾਂ ਨੇ ਉਹ ਦੁੱਧ ਦਾ ਕਟੋਰਾ ਆਪਣੇ ਹੱਥੀਂ ਲਿਆ ਤੇ ਫਿਰ ਉਹ ਕਟੋਰਾ ਛਕਣ ਲੱਗ ਪਏ। ਇਹ ਸਾਰਾ ਕੁਛ ਦੇਖ ਕੇ ਇਹਨਾਂ ਦੇ ਪਿਤਾ ਜੀ ਨਿਹਾਲ ਹੋ ਗਏ। ਉਹ ਪ੍ਰਭੂ ਦੇ ਚਰਨੀਂ ਲੱਗੇ, ਉਹ ਰੱਬ ਦੇ ਚਰਨੀਂ ਲੱਗੇ, ਉਹ ਭਗਵਾਨ ਦੇ।